ਸਤਿ ਸ਼੍ਰੀ ਅਕਾਲ ਜੀ। ਜਦੋਂ ਵੀ ਕੋਈ ਪੰਜਾਬ ਦੇ ਵਿੱਚੋਂ ਕੋਈ ਬੱਚਾ ਬਾਹਰ ਵਿਦੇਸ਼ ਪੜ੍ਹਨ ਦੇ ਲਈ ਜਾਂਦਾ ਜਾਂ ਰੁਜ਼ਗਾਰ ਦੇ ਲਈ ਜਾਂਦਾ ਹੈਗਾ, ਤਾਂ ਪੰਜਾਬ ਦੇ ਵਿੱਚ ਉਸ ਸਮੇਂ ਜਿਹੜੀ ਇੱਕ ਗੱਲ ਬੜੀ ਮਸ਼ਹੂਰ ਹੁੰਦੀ ਹੈ ਤੇ ਲੰਬੇ ਸਮੇਂ ਤੋਂ ਇਹ ਗੱਲ ਚੱਲਦੀ ਆ ਰਹੀ ਹੈਗੀ ਕਿ ਪੰਜਾਬ ਦੇ ਵਿੱਚ ਡਰੱਗ ਬਹੁਤ ਜ਼ਿਆਦਾ ਹੈ, ਨਸ਼ਾ ਬਹੁਤ ਜ਼ਿਆਦਾ ਹੈਗਾ, ਤਾਂ ਕਰਕੇ ਮਾਂ-ਬਾਪ ਜਿਹੜੇ ਆਪਣੇ ਬੱਚਿਆਂ ਨੂੰ ਬਾਹਰ ਇੱਥੋਂ ਭੇਜ ਰਹੇ ਨੇ, ਇੱਥੇ ਦਾ ਸਿਸਟਮ ਸਹੀ ਨਹੀਂ ਹੈ, ਇੱਥੇ ਦਾ ਸਿਸਟਮ ਜਿਹੜਾ ਉਹ ਵਿਗੜਿਆ ਹੋਇਆ ਹੈਗਾ, ਖਰਾਬ ਕੀਤਾ ਹੋਇਆ ਹੈਗਾ, ਤਾਂ ਕਰਕੇ ਜਿਹੜੇ ਉਹ ਬੱਚਿਆਂ ਨੂੰ ਬਾਹਰ ਭੇਜਿਆ ਜਾ ਰਿਹਾ। ਆਖਿਰਕਾਰ ਇਹ ਸਿਸਟਮ ਵਿਗਾੜਿਆ ਕਿਸ ਨੇ ਅਤੇ ਕਿਵੇਂ ਵਿਗੜਿਆ, ਇਹ ਸਾਡੀ ਇਸ ਵੀਡੀਓ ਦਾ ਵਿਸ਼ਾ ਨਹੀਂ, ਇਸ ਦੇ ਉੱਪਰ ਕਦੇ ਫੇਰ ਜਿਹੜੀ ਅਸੀਂ ਚਰਚਾ ਕਰਾਂਗੇ। ਗੱਲ ਇਹ ਕਰਨ ਲੱਗਿਆਂਗੇ ਕਿ ਰੁਜ਼ਗਾਰ ਦੇ ਲਈ ਜਾਂ ਪੜ੍ਹਾਈ ਦੇ ਲਈ ਬੱਚਿਆਂ ਨੂੰ ਵਿਦੇਸ਼ ਭੇਜਿਆ ਜਾਂਦਾ ਹੈਗਾ ਕਿ ਉੱਥੇ ਬੱਚੇ ਜਾ ਕੇ ਸੈਟਲ ਹੋਣਗੇ, ਉੱਥੇ ਨਸ਼ਾ ਬਿਲਕੁਲ ਘੱਟ ਹੈ, ਉੱਥੇ ਨਸ਼ਾ ਨਹੀਂ ਹੈ ਅਤੇ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈਗਾ। ਸੋ ਜਿਸ ਵਿਅਕਤੀ ਨੇ ਲੱਗਣਾ ਹੋਵੇ ਤਾਂ ਨਸ਼ੇ 'ਤੇ ਉਹ ਪੰਜਾਬ 'ਚ ਵੀ ਲੱਗ ਸਕਦਾ ਅਤੇ ਕੈਨੇਡਾ ਜਾ ਕੇ ਵੀ ਲੱਗ ਸਕਦਾ, ਕਿਸੇ ਨੂੰ ਜਿਹੜਾ ਉਹ ਰੋਕਿਆ ਜਾਂ ਫੜਿਆ ਨਹੀਂ ਜਾ ਸਕਦਾ। ਹਾਲਾਂਕਿ ਕੈਨੇਡਾ ਦੇ ਵਿੱਚ ਕਿਹਾ ਜਾਂਦਾ ਹੈ ਕਿ ਢਾਈ ਤੋਂ ਤਿੰਨ ਗ੍ਰਾਮ ਤੱਕ ਜਿਹੜਾ ਉਹ ਨਸ਼ਾ ਰੱਖਣਾ, ਚਿੱਟਾ ਡਰੱਗ ਰੱਖਣਾ ਉਹ ਲੀਗਲ ਹੈ, ਉੱਥੇ ਤੁਸੀਂ ਰੱਖ ਸਕਦੇ ਹੋ, ਪਰ ਪੰਜਾਬ ਦੇ ਵਿੱਚ ਹਾਲੇ ਵੀ ਜਿਹੜੀ ਉਹ ਸਖਤੀ ਨਜ਼ਰ ਆਉਂਦੀ ਹੈ, ਤੁਸੀਂ ਖੁੱਲ੍ਹੇਆਮ ਲੈ ਕੇ ਨਹੀਂ ਫਿਰ ਸਕਦੇ, ਨਹੀਂ ਤੁਹਾਡੇ ਜਿਹੜੇ ਲੋਕ ਨੇ ਉਹ ਮਾਰ ਕੁਟਾਈ ਜਿਹੜੀ ਉਹ ਤੁਹਾਡੀ ਸ਼ੁਰੂ ਕਰ ਦੇਣਗੇ ਜੇਕਰ ਤੁਸੀਂ ਸ਼ਰੇਆਮ ਅੱਜ ਦੇ ਦੌਰ ਦੇ ਵਿੱਚ ਪੰਜਾਬ ਦੇ ਵਿੱਚ ਵੇਚ ਦਿਓਗੇ। ਸੋ ਗੱਲ ਕਰੀਏ ਤਾਂ ਹੁਣ ਖਬਰ ਇਹ ਨਿਕਲ ਕੇ ਸਾਹਮਣੇ ਆਈ ਕਿ ਅਮਰੀਕਾ ਦੇ ਵੱਲੋਂ, ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਦੇ ਉੱਪਰ ਜਿਹੜਾ ਉਹ ਟੈਰਿਫ, ਜਿਹੜਾ ਟੈਕਸ ਉਹ ਲਾਉਣ ਦੀ ਤਿਆਰੀ ਕੀਤੀ ਗਈ ਹੈਗੀ। ਉਸ ਦੇ ਵਿੱਚ ਇੱਕ ਸਭ ਤੋਂ ਵੱਡਾ ਜਿਹੜਾ ਉਹ ਦਾਅਵਾ ਕੀਤਾ ਗਿਆ ਹੈਗਾ ਅਮਰੀਕਾ ਦੇ ਵੱਲੋਂ ਕਿ ਉਹ ਕੈਨੇਡਾ ਦੇ ਉੱਪਰ ਜਿਹੜਾ ਇਹ ਟੈਕਸ ਤਾਂ ਕਰਕੇ ਲਾ ਰਿਹਾ ਹੈਗਾ, ਇੱਕ ਤਾਂ ਅਵੈਧ ਪ੍ਰਵਾਸ ਜਿਹੜਾ ਉਹ ਸਭ ਤੋਂ ਵੱਧ ਜਿਹੜਾ ਹੋ ਰਿਹਾ ਹੈਗਾ ਕਿ ਲੋਕ ਕੈਨੇਡਾ ਜਾਂਦੇ ਨੇ ਅਤੇ ਕੈਨੇਡਾ ਤੋਂ ਬਾਅਦ ਅਮਰੀਕਾ ਦੇ ਵਿੱਚ ਚਲੇ ਜਾਂਦੇ ਨੇ। ਇਸ ਅਵੈਧ ਪ੍ਰਵਾਸ ਨੂੰ ਰੋਕਣ ਦੇ ਲਈ ਜਿਹੜਾ ਅਮਰੀਕਾ ਇੱਕ ਤੌਰ ਦੇ ਉੱਪਰ ਕੈਨੇਡਾ ਦੇ ਉੱਪਰ ਜਿਹੜਾ ਟੈਕਸ ਲਾ ਰਿਹਾ। ਦੂਜਾ ਸਭ ਤੋਂ ਖਤਰਨਾਕ ਡਰੱਗ ਜਿਹੜਾ ਉਹ ਕੈਨੇਡਾ ਦੇ ਵਿੱਚ ਮਿਲਦਾ ਹੈਗਾ ਫੈਂਟੇਨਾਈਲ, ਜਿਸ ਦਾ ਨਾਮ ਉਹ ਕਿਹਾ ਗਿਆ ਹੈਗਾ ਕਿ ਸਭ ਤੋਂ ਖਤਰਨਾਕ ਡਰੱਗ ਹੈਗਾ, ਇਹ ਕੈਨੇਡਾ ਦੇ ਵਿੱਚ ਪਾਇਆ ਜਾਂਦਾ ਅਤੇ ਕੈਨੇਡਾ ਤੋਂ ਹੁੰਦਾ ਹੋਇਆ ਇਹ ਅਮਰੀਕਾ ਦੇ ਵਿੱਚ ਆਉਂਦਾ ਹੈਗਾ। ਸੋ ਇਸ ਦੀ ਰੋਕ ਦੇ ਲਈ ਵੀ ਜਿਹੜਾ ਉਹ ਟੈਰਿਫ ਕੈਨੇਡਾ ਦੇ ਉੱਪਰ ਅਮਰੀਕਾ ਸਰਕਾਰ ਲਾਉਣ ਲੱਗੀ ਹੈਗੀ। ਸੋ ਅਮਰੀਕਾ ਸਰਕਾਰ ਨੂੰ ਆਪਣੇ ਨਾਗਰਿਕਾਂ ਦੀ ਇੰਨੀ ਜ਼ਿਆਦਾ ਚਿੰਤਾ ਹੈਗੀ, ਉਹਨਾਂ ਦੇ ਵੱਲੋਂ ਚਿੰਤਾ ਪ੍ਰਗਟਾਈ ਗਈ ਕਿ ਜੋ ਡਰੱਗ ਅਮਰੀਕਾ ਦੇ ਵਿੱਚ ਮਿਲਦੇ ਨੇ ਉਹ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਅਮਰੀਕਾ ਦੇ ਵਿੱਚ ਨਾ ਆਉਣ, ਜਿਹੜੇ ਕੈਨੇਡਾ ਦੇ ਡਰੱਗ ਨੇ, ਤਾਂ ਕਰਕੇ ਜਿਹੜਾ ਟੈਰਿਫ ਇਹ ਲਾਇਆ ਜਾ ਰਿਹਾ। ਤਕਰੀਬਨ ਕਿਹਾ ਜਾ ਰਿਹਾ ਕਿ ਪੱਚੀ ਤੋਂ ਦਸ ਪਰਸੈਂਟ ਤੱਕ ਇਹ ਟੈਰਿਫ ਲੱਗ ਸਕਦਾ ਹੈ। ਫਿਲਹਾਲ ਇਸ ਨੂੰ ਲੈ ਕੇ ਜਿਹੜੀ ਉਹ ਦੇਸ਼ਾਂ ਦੇ ਵਿੱਚ ਆਪਸੀ ਜਿਹੜੀ ਉਹ ਤਣਾਅ ਤਾਂ ਬਣਦਾ ਹੀ ਆ ਰਿਹਾ। ਗੱਲਬਾਤ ਦੇ ਦੌਰਾਨ ਅਮਰੀਕਾ, ਮੈਕਸੀਕੋ ਅਤੇ ਕੈਨੇਡਾ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਹੈਗਾ। ਭਾਰਤ ਦੇ ਵੱਲੋਂ ਹਜੇ ਕਿਸੇ ਪ੍ਰਕਾਰ ਦਾ ਕੋਈ ਗੱਲਬਾਤ ਸਾਹਮਣੇ ਨਹੀਂ ਆਈ, ਨਾ ਹੀ ਕੋਈ ਐਲਾਨ ਕੀਤਾ ਗਿਆ ਕਿ ਭਾਰਤ ਇਸ ਦਾ ਵਿਰੋਧ ਕਰਦਾ ਹੈ ਜਾਂ ਫਿਰ ਨਹੀਂ। ਸੋ ਇਸ ਤਰੀਕੇ ਨਾਲ ਗੱਲ ਕਰੀਏ ਤਾਂ ਪੰਜਾਬ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ ਸਾਨੂੰ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਰੁਜ਼ਗਾਰ ਨਹੀਂ ਹੈਗਾ, ਪੰਜਾਬ ਦੇ ਵਿੱਚ ਨਸ਼ਾ ਵੱਧ ਗਿਆ, ਤਾਂ ਕਰਕੇ ਜਿਹੜਾ ਅਸੀਂ ਬੱਚਿਆਂ ਨੂੰ ਬਾਹਰ ਭੇਜਣ ਦਾ ਜਿਹੜਾ ਫੈਸਲਾ ਕੀਤਾ। ਸੋ ਸਾਡੇ ਆਪਣੇ ਮਨ ਦੇ ਜਿਹੜੇ ਉਹ ਖਿਆਲ ਹੋ ਸਕਦੇ ਨੇ, ਪਰ ਜਿਹੜੀ ਸਮਾਜ ਦੇ ਵਿੱਚ ਰੀਤ ਚੱਲਦੀ ਆ ਰਹੀ ਹੈ, ਜਿਸ ਤਰੀਕੇ ਨਾਲ ਪ੍ਰਚਾਰਿਆ ਜਾ ਰਿਹਾ ਹੈਗਾ ਕਿ ਬੱਚਾ ਆਪਣੇ ਚੰਗੇ ਭਵਿੱਖ ਦੇ ਲਈ ਬਾਹਰ ਜਾ ਰਿਹਾ, ਕਿ ਤੁਸੀਂ ਜਾਣਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਜੇ ਜਿਹੜੇ ਡਰੱਗ ਨੇ ਉਹ ਚੱਲੇ ਹੋਏ ਨੇ। ਜੇਕਰ ਉੱਥੋਂ ਦੇ ਡਰੱਗਾਂ ਦੀ ਗੱਲ ਕਰੀਏ ਤਾਂ ਲੋਕ ਬਰਾਬਰ ਪੰਜਾਬ ਨੂੰ ਖੜ੍ਹਾ ਕਰ ਦਿੰਦੇ ਨੇ ਕਿ ਪੰਜਾਬ ਦੇ ਵਿੱਚ ਵੀ ਡਰੱਗ ਮਿਲਦੇ ਨੇ, ਉੱਥੇ ਦੀ ਲਾਈਫ ਤਾਂ ਸ਼ਾਇਦ ਚੰਗੀ ਹੋ ਸਕਦੀ, ਉੱਥੇ ਕਾਨੂੰਨ ਵਿਵਸਥਾ ਠੀਕ ਹੈਗੀ, ਉੱਥੇ ਜਿਹੜਾ ਹੋਰ ਵੀ ਕਈ ਸਹੂਲਤਾਂ ਬਰਾਬਰ ਦੇ ਉੱਪਰ ਗਿਣਾਈਆਂ ਜਾਂਦੀਆਂ ਨੇ। ਪਰ ਅਕਸਰ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀ ਨੌਜਵਾਨੀ ਜਿਹੜੀ ਪੰਜਾਬ ਤੋਂ ਬਾਹਰ ਗਈ ਹੈਗੀ ਅਤੇ ਬਾਅਦ ਦੇ ਵਿੱਚ ਸ਼ਾਇਦ ਡੱਬਿਆਂ ਦੇ ਵਿੱਚ ਬੰਦ ਹੋ ਕੇ ਲਾਸ਼ਾਂ ਹੀ ਜਿਹੜੀਆਂ ਉਹ ਮਾਂ-ਬਾਪ ਨੂੰ ਮਿਲਦੀਆਂ ਨੇ। ਬੜੇ ਚਾਵਾਂ ਦੇ ਨਾਲ ਮਾਪਿਆਂ ਨੇ ਹਜ਼ਾਰਾਂ ਕਿਲੋਮੀਟਰ ਦੂਰ ਆਪਣੇ ਪੁੱਤ ਧੀਆਂ ਜਿਹੜੇ ਭੇਜੇ ਹੁੰਦੇ ਨੇ, ਪਰ ਜਦੋਂ ਬਾਅਦ ਦੇ ਵਿੱਚ ਇਹ ਹਾਲ ਹੁੰਦਾ ਤਾਂ ਸ਼ਾਇਦ ਉਹਨਾਂ ਲਵੇ ਪਛਤਾਉਣ ਦੇ ਲਈ ਕੋਈ ਰਸਤਾ ਨਹੀਂ ਬਚਦਾ। ਸੋ ਅਸੀਂ ਇਸ ਵੀਡੀਓ ਦੇ ਵਿੱਚ ਗੱਲ ਕੀਤੀ ਕਿ ਅਮਰੀਕਾ ਨੇ ਆਪਣੇ ਦੇਸ਼ ਦੇ ਵਿੱਚ ਨਸ਼ਾ ਰੋਕਣ ਦੇ ਲਈ ਕੈਨੇਡਾ ਦੇ ਉੱਪਰ ਟੈਰਿਫ ਲਾਉਣ ਦੇ ਲਈ ਜਿਹੜਾ ਕਦਮ ਉਹ ਚੁੱਕਿਆ ਹੈਗਾ। ਸੋ ਵੀਡੀਓ ਸ਼ੇਅਰ ਕਰਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।